ਪੀਐਮ ਮੋਦੀ ਨੇ ਖੁਦ ਕਿਹਾ ਕਿ ਮੇਰੇ ਤੋਂ ਕੋਈ ਗਲਤੀ ਹੋ ਗਈ ਕਿ ਮੈਂ ਕਿਸਾਨਾਂ ਨੂੰ ਸਮਝ ਨਹੀਂ ਪਾਇਆ, ਅਸੀਂ ਇਹ ਬਿੱਲ ਵਾਪਸ ਲੈਂਦੇ ਹਾਂ। ਪਰ ਉਸ ਤੋਂ ਦੇਖੋ, ਉਸ ਤੋਂ ਬਾਅਦ ਕਿੰਨਾ ਟਾਈਮ ਬੀਤ ਗਿਆ, ਹਲੇ ਤੱਕ ਵੀ ਕੋਈ ਵੀ ਜੋ ਉਹਨਾਂ ਨੇ ਵਾਅਦੇ ਕੀਤੇ ਸੀ ਕਿਸਾ- ਸਰਕਾਰ ਉਸ ਦੇ ਉੱਤੇ ਪੂਰੀ ਨਹੀਂ ਉਤਰੀ। ਸਰਕਾਰ ਕਿਵੇਂ ਚਲਾਕੀਆਂ ਕਰ ਰਹੀ ਹੈ, ਉਹਨਾਂ ਨੂੰ ਲੱਗਦਾ ਸ਼ਾਇਦ ਕਿਸਾਨ ਲੀਡਰ ਬੇਵਕੂਫ ਨੇ, ਬਟ ਸ਼ੁਰੂ ਤੋਂ ਹੀ ਇਹ ਪੂਰਾ ਐਜੂਕੇਟਿਡ ਵੇ ਨਾਲ ਜਿਵੇਂ ਉਹਨਾਂ ਨੇ ਬੱਚੇ ਬੱਚੇ ਨੂੰ ਸਮਝਾਇਆ, ਅੱਜ ਪਿੰਡਾਂ ਦੇ ਵਿੱਚ ਹਰ ਇੱਕ ਇਨਸਾਨ ਨੂੰ ਪਤਾ ਲੱਗ ਗਿਆ ਕਿ ਕਿਸ ਤਰ੍ਹਾਂ ਅਸੀਂ ਉਹ ਦੁਬਾਰਾ ਨੀਤੀਆਂ ਇਹਨਾਂ ਦੀਆਂ ਨਹੀਂ ਮੰਨਣੀਆਂ।
Congress ਗੱਲ ਕਰਦੀ ਹੈ ਲੋਕਤੰਤਰ ਬਚਾਉਣ ਦੀ, ਉਹ ਜਦ ਕਿ Congress ਦੇ ਹੀ ਲੀਡਰ, ਕਾਫੀ ਲੀਡਰ, ਵੱਡੇ ਵੱਡੇ ਲੀਡਰ ਜਾ ਕੇ ਬੀਜੇਪੀ ਜੁਆਇਨ ਕਰ ਰਹੇ ਹੈ।
ਦੇਖੋ, ਮੈਨੂੰ ਲੱਗਦਾ ਜੋ ਦਲ ਬਦਲੂਆਂ ਦੀ ਨੀਤੀ ਹੈ, ਇਸ ਤੇ ਤਾਂ ਲੋਕਾਂ ਨੂੰ ਬਹੁਤ ਹੀ ਸਪਸ਼ਟ ਹੋ ਜਾਣਾ ਚਾਹੀਦਾ ਕਿ ਜਿਹੜਾ ਕੈਂਡੀਡੇਟ ਹੈ, ਪਹਿਲਾਂ ਤਾਂ ਉਹਦੀ ਕੈਪੇਬਿਲਿਟੀ ਕੀ ਹੈ, ਉਹਦਾ ਬੈਕਗਰਾਉਂਡ ਕੀ ਹੈ, ਉਹਨੇ ਕਿਸ ਤਰ੍ਹਾਂ ਮੂਵ ਕੀਤਾ। ਔਰ ਜੋ Congress ਦੇ ਕੈਂਡੀਡੇਟ ਇੱਦਾਂ ਗਏ ਨੇ, ਮੈਨੂੰ ਲੱਗਦਾ ਪੰਜਾਬ ਦੇ ਲੋਕ ਉਹਨਾਂ ਨੂੰ ਬੜੀ ਅੱਛੀ ਮਤਲਬ ਸਬਕ ਸਿਖਾਉਣਗੇ।
ਪੰਜਾਬ 'ਚ ਅਲਾਇੰਸ ਨਹੀਂ ਕਰਦੇ ਤੇ ਚੰਡੀਗੜ੍ਹ ਆ ਕੇ ਅਲਾਇੰਸ ਕਰ ਰਹੇ ਹੈ। ਇਹ ਦੋਗਲਾਪਨ Congress ਦਿਖਾ ਰਹੀ ਹੈ ਤੇ ਕਿਸਾਨਾਂ ਨੂੰ ਵੀ ਭੁਗਤਾ ਰਹੀ ਹੈ।
ਨਹੀਂ, ਦੇਖੋ, ਇਹਦੇ ਵਿੱਚ ਇਹ ਗੱਲ ਸਮਝਣ ਦੀ ਜ਼ਰੂਰਤ ਹੈ ਕਿ ਪੰਜਾਬ ਦੇ ਵਿੱਚ ਲੋਕਾਂ ਨੇ ਬਦਲਾਵ ਦੇ ਲਈ ਆਮ ਆਦਮੀ ਪਾਰਟੀ ਦੀ ਸਰਕਾਰ ਲੈ ਕੇ ਆਏ। ਲੋਕਾਂ ਨੂੰ ਬਹੁਤ ਉਮੀਦ ਸੀ ਕਿ ਸ਼ਾਇਦ ਇਹ ਉਹਨਾਂ ਤੋਂ ਬੈਟਰ ਨੇ, ਇਹ ਕੋਈ ਕ੍ਰਾਂਤੀਕਾਰੀ ਜਾਂ ਰੈਵੋਲੂਸ਼ਨ ਲੈ ਕੇ ਆਉਣਗੇ। ਪਰ ਜਿੱਦਾਂ ਬੀਜੇਪੀ ਸੈਂਟਰ ਦੇ ਵਿੱਚ ਬਿਹੇਵ ਕਰਦੀ ਹੈ, ਡਿਕਟੇਟਰਸ਼ਿਪ ਕਰਦੀ ਹੈ, ਸੇਮ ਉਹੀ ਵਰਤਾਰਾ ਜੋ ਭਗਵੰਤ ਮਾਨ ਸਰਕਾਰ ਦਾ ਪੰਜਾਬ ਦੇ ਵਿੱਚ ਹੈ। ਮੈਂ ਉਦੋਂ ਉੱਥੇ ਬਾਰਡਰ 'ਤੇ ਹੀ ਸੀ ਜਦੋਂ ਉਹ ਸ਼ਹੀਦ ਹੋਇਆ ਲੜਕਾ। ਅਤੇ ਆਪਣੇ ਹੱਕਾਂ ਦੇ ਲਈ ਪੀਸਫੁਲ ਪ੍ਰੋਟੈਸਟ ਕਰਨਾ ਸਾਨੂੰ ਕਨਸਟੀਟਿਊਸ਼ਨ ਨੇ, ਬਾਬਾ ਰਾਓ ਅੰਬੇਡਕਰ ਨੇ ਜੋ ਸੰਵਿਧਾਨ ਬਣਾਇਆ, ਸਾਡਾ ਉਹ ਹੱਕ ਹੈ। ਅਤੇ ਆਪਣਾ ਹੱਕ ਮੰਗਣ ਲਈ ਜਦੋਂ ਕੋਈ ਗਿਆ ਹੋਵੇ, ਉਸ 'ਤੇ ਇੱਦਾਂ ਤਸ਼ੱਦਦ ਕੀਤਾ ਜਾਵੇ, ਫਿਰ ਉਹਨਾਂ ਨੂੰ ਝੂਠੇ ਲਾਰੇ ਲਾਏ ਜਾਣ ਜਾਂ ਕਿਸੇ ਤਰੀਕੇ ਨਾਲ ਭਰਮਾ ਫੁਸਲਾ ਕੇ ਦੁਬਾਰਾ ਹੀ ਉਸੇ ਕੰਟਰੈਕਟ ਦੇ ਵਿੱਚ ਵਾਪਿਸ ਲੈ ਕੇ ਆਇਆ ਜਾਣਾ ਚਾਹੀਦਾ। ਮੈਨੂੰ ਲੱਗਦਾ ਲੋਕ ਇਹ ਸਭ ਸ਼ੈਤਾਨੀਆਂ ਨੂੰ ਸਮਝ ਚੁੱਕੇ ਨੇ। ਉਹ ਅਲੱਗ ਪਿਚ 'ਤੇ ਖੇਲ ਰਹੇ ਨੇ ਮੋਦੀ, ਹੈ ਨਾ, ਧਰਮ ਦੇ ਨਾਮ 'ਤੇ ਬਾਈਫਰਕੇਟ ਕਰਕੇ। ਬਟ ਇਹ ਅਸ ਜੋ ਮੈਂ ਹਮੇਸ਼ਾ ਅਸੀਂ ਮੁੱਦਿਆਂ ਤੋਂ ਨਹੀਂ ਭਟਕਣਾ, ਉਹ ਤੁਹਾਨੂੰ ਭਟਕਾਉਣ ਦੀ ਬਹੁਤ ਕੋਸ਼ਿਸ਼ ਕਰਨਗੇ। ਤੁਸੀਂ ਰੋਜ਼ਗਾਰ ਮੰਗੋ, ਤੁਸੀਂ ਹੈਲਥ ਮੰਗੋ, ਤੁਸੀਂ ਐਜੂਕੇਸ਼ਨ ਮੰਗੋ, ਤੁਸੀਂ ਆਪਣੇ ਬੱਚਿਆਂ ਦਾ ਵਧੀਆ ਫਿਊਚਰ ਮੰਗੋ, ਤਾਂ ਕਿ ਉਹਨਾਂ ਨੂੰ ਇੱਥੋਂ ਆਈਲੈਟਸ ਕਰ ਕਰਕੇ ਬਾਹਰ ਨਾ ਜਾਣਾ ਪਵੇ।
ਸਤਿ ਸ਼੍ਰੀ ਅਕਾਲ ਦੋਸਤੋ, ਚੈਨਲ ਸੈਵਨ 'ਚ ਅੱਜ ਅੱਜ ਤੁਹਾਡਾ ਸਵਾਗਤ ਹੈ। ਅੱਜ ਆਪਾਂ ਗੱਲ ਕਰਾਂਗੇ ਬਾ ਕਮਾਲ ਦੇ ਪੋਲੀਟੀਸ਼ੀਅਨ, ਕਿਸਾਨਾਂ ਦੇ ਨਾਲ ਜੁੜੇ ਜੁੜੇ ਡਾਕਟਰ Aman Dholewal ਜੀ ਨਾਲ ਖਾਸ ਗੱਲ। ਆਓ ਆਪਾਂ ਗੱਲ ਕਰਦੇ ਹਾਂ Aman Dholewal ਜੀ ਨਾਲ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਡਾਕਟਰ Aman Dholewal ਜੀ ਨਾਲ। ਆਓ ਜਾਣਦੇ ਹਾਂ ਇਲੈਕਸ਼ਨ ਦੇ ਕੈਂਪੇਨ ਬਾਰੇ, ਕਿੱਦਾਂ ਇਹਨਾਂ ਦੀ ਤਿਆਰੀ ਚੱਲ ਰਹੀ ਹੈ ਤੇ ਲੋਕ ਸਭਾ ਹਲਕਾ ਪਟਿਆਲਾ ਤੇ ਫਤਿਹ ਫਤਿਹਗੜ੍ਹ ਸਾਹਿਬ ਦੇ ਜ਼ੋਰੋ ਸ਼ੋਰ 'ਚ ਲੱਗੇ ਹੋਏ ਹੈ। ਆਓ ਗੱਲ ਕਰਦੇ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਮੈਮ, ਤੁਸੀਂ ਪਟਿਆਲੇ ਤੋਂ ਤੇ ਆਪਾਂ ਸੋਸ਼ਲ ਮੀਡੀਆ ਦੇਖਦੇ ਦੇਖਦੇ ਵੀ ਹਾਂ, ਪਟਿਆਲੇ ਤੋਂ, ਫਤਿਹਗੜ੍ਹ ਸਾਹਿਬ ਤੋਂ ਅਮਰ ਸਿੰਘ ਜੀ ਦੇ ਕੈਂਪੇਨ ਲਈ ਤੁਸੀਂ ਜਾ ਰਹੇ ਹੋ। ਟਾਈਮ ਵੀ ਤੁਹਾਡੇ ਕੋਲ ਘੱਟ ਹੈ, ਸੋਰੀ ਤੁਹਾਡਾ ਟਾਈਮ ਆਪਾਂ ਜ਼ਿਆਦਾ ਨਹੀਂ ਲਵਾਂਗੇ।
ਬੀਜੇਪੀ ਸਰਕਾਰ ਦਾ ਕਹਿਣਾ ਹੈ ਕਿ ਜਿਹੜੇ ਹੁਣ ਕਿਸਾਨ ਅੰਦੋਲਨ ਟੂ 'ਚ ਬੈਠੇ ਸੀਗੇ, ਇਹਨਾਂ ਦੀ ਮੰਗਾਂ ਇਸ ਕਰ ਇਹਨਾਂ ਨੂੰ ਆਪਾਂ ਕਿਹਾ ਸੀ ਆਪਾਂ M S M S P ਦੇਵਾਂਗੇ। ਜਿਹੜੇ ਹਰਜੀਤ ਸਿੰਘ ਗਰੇਵਾਲ ਬੀਜੇਪੀ ਦੇ ਸੀਨੀਅਰ ਲੀਡਰ ਹੈ, ਉਹਨਾਂ ਨੇ ਵੀ ਕਿਹਾ ਹੈ, ਆਪਾਂ ਐਮ- ਇਹਨਾਂ ਨੂੰ ਆਫਰ ਵੀ ਦਿੱਤਾ ਸੀ ਐਮ ਐਸ ਪੀ ਦਾ ਕਿ ਜਿਹੜੀ ਆਪਾਂ ਫਸਲ ਕਹੀਏ ਉਹ ਲਾਣ, ਨਾ ਕਿ ਜਿਹੜੀ ਉਹ ਚਾਹਣ ਉਹ ਲਾਣ, ਕਿਉਂਕਿ ਕਹਿੰਦੇ ਉਹ ਐਗਜ਼ਾਮਪਲ ਦਿੰਦੇ ਟਮਾਟਰਾਂ ਦਾ। ਟਮਾਟਰ ਉਹ ਕਹਿੰਦੇ ਕਿ ਜੇ ਆਪਾਂ ਐਮ ਐਸ ਪੀ ਦੇ ਦਈਏ ਟਮਾਟਰ, ਹਰ ਕੋਈ ਟਮਾਟਰ ਹੀ ਬੀਜੂਗਾ। ਇਸ ਕਰਕੇ ਇਹਨਾਂ ਦੀ ਮੰਗਾਂ ਮੰਨੀ ਨਹੀਂ ਜਾ ਰਹੀਆਂ। ਤੁਸੀਂ ਕੀ ਕਹਿੰਦੇ ਇਸ ਬਾਰੇ?
ਦੇਖੋ, ਪਹਿਲਾਂ ਤਾਂ thank you money ਜੀ ਕਵਰ ਕਰਨ ਦੇ ਲਈ। ਕਿਸਾਨਾਂ ਦੀਆਂ ਮੰਗਾਂ, ਜਦੋਂ ਦੋ ਹਜ਼ਾਰ ਵੀਹ ਦੇ ਵਿੱਚ ਅੰਦੋਲਨ ਸ਼ੁਰੂ ਹੋਇਆ, ਡੇਢ ਸਾਲ ਬੈਠ ਕੇ ਆਪਣੀ ਮਿਹਨਤ ਦੇ ਨਾਲ, ਆਪਣੀ ਜ਼ਿੱਦ ਦੇ ਨਾਲ ਮੰਗਵਾ ਕੇ, ਪੀਐਮ ਮੋਦੀ ਨੇ ਖੁਦ ਕਿਹਾ ਕਿ ਮੇਰੇ ਤੋਂ ਕੋਈ ਗਲਤੀ ਹੋ ਗਈ ਕਿ ਮੈਂ ਕਿਸਾਨਾਂ ਨੂੰ ਸਮਝ ਨਹੀਂ ਪਾਇਆ, ਅਸੀਂ ਇਹ ਬਿੱਲ ਵਾਪਸ ਲੈਂਦੇ ਹਾਂ। ਪਰ ਉਸ ਤੋਂ ਦੇਖੋ, ਉਸ ਤੋਂ ਬਾਅਦ ਕਿੰਨਾ ਟਾਈਮ ਬੀਤ ਗਿਆ, ਹਲੇ ਤੱਕ ਵੀ ਕੋਈ ਵੀ ਜੋ ਉਹਨਾਂ ਨੇ ਵਾਅਦੇ ਕੀਤੇ ਸੀ ਸਰਕਾਰ ਉਸ ਦੇ ਉੱਤੇ ਪੂਰੀ ਨਹੀਂ ਉਤਰੀ। ਤਾਂ ਦੁਬਾਰਾ ਆਪਣੀਆਂ ਮੰਗਾਂ ਮਨਵਾਉਣ ਵਾਸਤੇ ਉੱਥੇ ਬੈਠੇ ਨੇ। ਉਹ ਉਹਨਾਂ ਨੇ ਪੰਜ ਸਾਲ ਦਾ ਕਿਹਾ ਕਿ ਪੰਜ ਸਾਲ ਵਾਸਤੇ ਦੁਬਾਰਾ ਅਸੀਂ ਇਸ ਤੇ ਲੈ ਆਉਂਦੇ ਹਾਂ। ਤਾਂ ਦੇਖੋ ਸਰਕਾਰ ਕਿਵੇਂ ਚਲਾਕੀਆਂ ਕਰ ਰਹੀ ਹੈ। ਉਹਨਾਂ ਨੂੰ ਲੱਗਦਾ ਸ਼ਾਇਦ ਕਿਸਾਨ ਲੀਡਰ ਬੇਵਕੂਫ ਨੇ, ਇਹਨਾਂ ਨੂੰ ਸਮਝ ਨਹੀਂ ਆ ਰਹੀ ਹੈ ਨਾ। ਬਟ ਸ਼ੁਰੂ ਤੋਂ ਹੀ ਇਹ ਪੂਰਾ ਐਜੂਕੇਟਿਡ ਵੇ ਨਾਲ ਜਿਵੇਂ ਉਹਨਾਂ ਨੇ ਬੱਚੇ ਬੱਚੇ ਨੂੰ ਸਮਝਾਇਆ, ਅੱਜ ਪਿੰਡਾਂ ਦੇ ਵਿੱਚ ਹਰ ਇੱਕ ਇਨਸਾਨ ਨੂੰ ਪਤਾ ਲੱਗ ਗਿਆ ਕਿ ਕਿਸ ਤਰ੍ਹਾਂ ਅਸੀਂ ਉਹ ਦੁਬਾਰਾ ਨੀਤੀਆਂ ਇਹਨਾਂ ਦੀਆਂ ਨਹੀਂ ਮੰਨਣੀਆਂ, ਹੈ ਨਾ, ਤੇ ਆਪਣੇ ਹੱਕਾਂ ਦੇ ਲਈ ਬੈਠੇ ਨੇ। I think ਇਹ ਜੋ ਕਰ ਰਹੇ ਹੈ ਬੀਜੇਪੀ ਸਰਕਾਰ ਆਪਣੇ ਵਾਅਦਿਆਂ ਤੋਂ ਪਿੱਛੇ ਮੁੜ ਕੇ, ਔਰ ਜਿਵੇਂ ਤਸ਼ੱਦਦ ਕੀਤਾ ਹੈ ਨਾ ਉੱਥੇ ਖਨੌਰੀ ਬਾਰਡਰ ਦੇ ਉੱਤੇ ਸ਼ੁਭਕਰਨ, ਮੈਂ ਉਦੋਂ ਉੱਥੇ ਬਾਰਡਰ 'ਤੇ ਹੀ ਸੀ ਜਦੋਂ ਉਹ ਸ਼ਹੀਦ ਹੋਇਆ ਲੜਕਾ। ਤੇ ਆਪਣੇ ਹੱਕਾਂ ਦੇ ਲਈ ਪੀਸਫੁਲ ਪ੍ਰੋਟੈਸਟ ਕਰਨਾ ਸਾਨੂੰ ਕਨਸਟੀਟਿਊਸ਼ਨ ਨੇ, ਬਾਬਾ ਰਾਓ ਅੰਬੇਡਕਰ ਨੇ ਜੋ ਸੰਵਿਧਾਨ ਬਣਾਇਆ, ਸਾਡਾ ਉਹ ਹੱਕ ਹੈ। ਤੇ ਆਪਣਾ ਹੱਕ ਮੰਗਣ ਲਈ ਜਦੋਂ ਕੋਈ ਗਿਆ ਹੋਵੇ, ਉਸ 'ਤੇ ਐਦਾਂ ਤਸ਼ੱਦਦ ਕੀਤਾ ਜਾਵੇ, ਫਿਰ ਉਹਨਾਂ ਨੂੰ ਝੂਠੇ ਲਾਰੇ ਲਾਏ ਜਾਣ ਜਾਂ ਕਿਸੇ ਤਰੀਕੇ ਨਾਲ ਭਰਮਾ ਫੁਸਲਾ ਕੇ ਦੁਬਾਰਾ ਹੀ ਉਸੇ ਕੰਟਰੈਕਟ ਦੇ ਵਿੱਚ ਵਾਪਿਸ ਲੈ ਕੇ ਆਇਆ ਜਾਣਾ ਚਾਹੀਦਾ। ਮੈਨੂੰ ਲੱਗਦਾ ਲੋਕ ਇਹ ਸਭ ਸ਼ੈਤਾਨੀਆਂ ਨੂੰ ਸਮਝ ਚੁੱਕੇ ਨੇ ਔਰ ਇਸ ਸਮੇਂ ਜੋ ਬੀਜੇਪੀ ਨੂੰ, ਇਹ ਫੈਸਿਸਟ ਗਵਰਨਮੈਂਟ ਨੂੰ, ਡੈਮੋਕ੍ਰੇਸੀ ਜਿਵੇਂ ਖਤਰੇ 'ਚ ਹੈ, ਉਹਨੂੰ ਬਚਾਉਣ ਵਾਸਤੇ ਖੁਦ ਲੋਕ ਅੱਗੇ ਆ ਕੇ ਇਲੈਕਸ਼ਨ ਲੜ ਰਹੇ ਨੇ। ਪਟਿਆਲੇ ਦੇ ਵਿੱਚ ਡਾਕਟਰ ਗਾਂਧੀ ਦਾ ਬਹੁਤ ਜੋ ਉਹਨਾਂ ਨੇ ਸ਼ੁਰੂ ਤੋਂ ਲੋਕ ਸੇਵਾ ਕੀਤੀ ਹੈ, ਸੰਘਰਸ਼ਾਂ ਦੇ ਲਈ ਲੜੇ ਨੇ, ਲੋਕ ਮੁੱਦਿਆਂ ਦੇ ਲਈ ਲੜੇ ਨੇ, ਤਾਂ I think ਉੱਥੇ ਲੋਕਾਂ ਦੇ ਜਿਵੇਂ ਇੱਕੋ ਡਾਕਟਰ ਨੇ, ਉਹਨਾਂ ਨੇ ਇੰਨੀ ਦੇਰ ਤੋਂ ਲਗਾਤਾਰ, ਮੈਨੂੰ ਲੱਗਦਾ ਸਾਢੇ ਤਿੰਨ ਸੌ ਦੀ ਤਾਂ ਉਹਨਾਂ ਦੀ ਫ੍ਰੀ ਓ ਪੀ ਡੀ ਹੁੰਦੀ ਹੈ, ਕਿਸੇ ਗਰੀਬ ਤੋਂ ਉਹ ਪੈਸਾ ਨਹੀਂ ਲੈਂਦੇ, ਤਾਂ ਉਹ ਜ਼ਮੀਨ ਤੋਂ ਜੁੜੇ ਹੋਏ ਨੇ ਔਰ ਲੋਕ ਹੀ ਉਹਨਾਂ ਦੀ ਇਲੈਕਸ਼ਨ ਲੜ ਰਹੇ ਨੇ। ਬਹੁਤ ਅੱਛਾ ਸਕੋਪ ਹੈ ਪਟਿਆਲੇ ਦੇ ਵਿੱਚ। ਔਰ ਜੋ ਸੈਂਟਰ ਨੂੰ ਇਸ ਟਾਈਮ ਤੇ ਹਰਾਉਣ ਦੀ ਕੈਪੇਬਿਲਿਟੀ ਜੋ ਰੱਖ ਰਹੀ ਹੈ ਬੀਜੇਪੀ ਨੂੰ, ਉਹ ਰਾਹੁਲ ਗਾਂਧੀ ਜੀ ਦੇ ਨੇਤਰਤਵ ਦੇ ਵਿੱਚ ਇੰਡੀਆ ਅਲਾਇੰਸ ਹੈ। ਤਾਂ ਲੋਕ ਇਹ ਸਮਝ ਚੁੱਕੇ ਨੇ ਕਿ ਅਸੀਂ Congress ਨੂੰ ਵੱਧ ਤੋਂ ਵੱਧ ਸਮਰਥਨ ਦੇ ਕੇ ਹਰਾਉਣਾ ਹੈ, ਸਪੈਸ਼ਲੀ ਪੰਜਾਬ, ਹੈ ਨਾ। ਪੰਜਾਬ ਤਾਂ ਬਹੁਤ ਇੱਕ ਰੈਵੋਲੂਸ਼ਨਰੀ ਸਪਿਰਿਟ ਹੈ, ਹਮੇਸ਼ਾ ਬਾਕੀ ਇੰਡੀਆ ਤੋਂ ਅਲੱਗ ਪੰਜਾਬ ਚੱਲਦਾ ਹੈ। ਤਾਂ ਮੈਨੂੰ ਇਹ ਲੱਗ ਰਿਹਾ ਕਿ ਫਤਿਹਗੜ੍ਹ ਸਾਹਿਬ ਔਰ ਪਟਿਆਲਾ, ਜੋ ਮੈਂ ਦੋ ਹਲਕਿਆਂ ਦੇ ਵਿੱਚ ਦੇਖਿਆ, ਬਹੁਤ ਵੱਡੇ ਮਾਰਜਨ ਨਾਲ Congress ਦੀ ਜਿੱਤ ਹੋਏਗੀ।
ਮੈਡਮ, ਤੁਸੀਂ Congress ਦੀ ਗੱਲ ਕੀਤੀ, ਇੰਡੀਆ ਅਲਾਇੰਸ ਦੀ ਗੱਲ ਕੀਤੀ, ਬੀਜੇਪੀ ਕਹਿੰਦੀ ਹੈ ਇੰਡੀਆ ਅਲਾਇੰਸ ਕਰਨ ਤੋਂ ਬਾਅਦ ਜਿਹੜੀ ਇਹ ਕਿਸਾਨਾਂ ਨੂੰ ਭਟ ਭੜਕਾ ਰਹੀ ਹੈ, ਕਿਸਾਨਾਂ ਨੂੰ ਗਲਤ ਗਾਈਡ ਕਰ ਰਹੀ ਹੈ, ਤੇ ਉੱਤੋਂ ਤੁਸੀਂ ਕਹਿੰਦੇ ਇੰਡੀਆ ਅਲਾਇੰਸ ਹੈ। ਦੂਜੇ ਕਹਿੰਦੇ ਕਿ ਚੰਡੀਗੜ੍ਹ 'ਚ ਅਲਾਇੰਸ ਨਹੀਂ ਕਰਦੇ, ਨਾਲ ਵਾਲੇ ਗੁਆਂਢ 'ਚ ਆ ਕੇ ਇਹ ਅਲਾ- ਮਤਲਬ ਪੰਜਾਬ 'ਚ ਅਲਾਇੰਸ ਨਹੀਂ ਕਰਦੇ ਤੇ ਚੰਡੀਗੜ੍ਹ ਆ ਕੇ ਅਲਾਇੰਸ ਕਰ ਰਹੇ ਹੈ।
ਪੰਜਾਬ 'ਚ ਪੰਜਾਬ 'ਚ
ਇਹ ਦੋਗਲਾਪਨ Congress ਦਿਖਾ ਰਹੀ ਹੈ ਤੇ ਕਿਸਾਨਾਂ ਨੂੰ ਵੀ ਭਟਕਾ ਰਹੀ ਹੈ।
ਨਹੀਂ, ਦੇਖੋ, ਇਹਦੇ ਵਿੱਚ ਇਹ ਗੱਲ ਸਮਝਣ ਦੀ ਜ਼ਰੂਰਤ ਹੈ ਕਿ ਪੰਜਾਬ ਦੇ ਵਿੱਚ ਲੋਕਾਂ ਨੇ ਬਦਲਾਵ ਦੇ ਲਈ ਆਮ ਆਦਮੀ ਪਾਰਟੀ ਦੀ ਸਰਕਾਰ ਲੈ ਕੇ ਆਏ। ਲੋਕਾਂ ਨੂੰ ਬਹੁਤ ਉਮੀਦ ਸੀ ਕਿ ਸ਼ਾਇਦ ਇਹ ਉਹਨਾਂ ਤੋਂ ਬੈਟਰ ਨੇ, ਇਹ ਕੋਈ ਕ੍ਰਾਂਤੀਕਾਰੀ ਜਾਂ ਰੈਵੋਲੂਸ਼ਨ ਲੈ ਕੇ ਆਣਗੇ। ਪਰ ਜਿੱਦਾਂ ਬੀਜੇਪੀ ਸੈਂਟਰ ਦੇ ਵਿੱਚ ਬਿਹੇਵ ਕਰਦੀ ਹੈ, ਡਿਕਟੇਟਰਸ਼ਿਪ ਕਰਦੀ ਹੈ, ਸੇਮ ਉਹੀ ਵਰਤਾਰਾ ਜੋ ਭਗਵੰਤ ਮਾਨ ਸਰਕਾਰ ਦਾ ਪੰਜਾਬ ਦੇ ਵਿੱਚ ਹੈ। ਇਹਨਾਂ ਨੇ ਵੀ ਕਿਸਾਨਾਂ ਨੂੰ ਕਿਹਾ ਸੀ ਕਿ ਅਸੀਂ ਐਮਐਸਪੀ ਦੇਵਾਂਗੇ, ਔਰ ਤੁਸੀਂ ਦੇਖਿਆ ਚਾਰ ਕੁ ਦਿਨ ਪਹਿਲਾਂ ਭਗਵੰਤ ਮਾਨ ਸਾਹਿਬ ਮੁੱਕਰ ਚੁੱਕੇ ਨੇ। ਉਹੀ ਸਾਈਲੋਜ਼ ਦਾ ਫੈਸਲਾ ਇੱਕ ਡੇਢ ਮਹੀਨੇ ਪਹਿਲਾਂ ਇੱਕ ਅਪ੍ਰੈਲ ਨੂੰ, ਇੱਕ ਅਪ੍ਰੈਲ ਨੂੰ ਹੀ ਮੈਨੂੰ ਪਤਾ ਉਹ ਖਬਰ ਲਗਵਾਈ ਸੀ, ਅਸੀਂ ਖੁਦ ਉਸ 'ਤੇ ਪ੍ਰੋਟੈਸਟ ਕੀਤਾ। ਸਾਈਲੋਜ਼ ਦੇ ਨਾਮ ਮੰਡੀਆਂ ਨੂੰ ਦੇ ਕੇ ਮੰਡੀਕਰਨ ਖਤਮ ਕਰਨ ਦੀ ਫੇਰ ਉਹੀ ਨੀਤੀ ਭਗਵੰਤ ਮਾਨ ਸਰਕਾਰ ਨੇ ਪੰਜਾਬ 'ਚ ਕੀਤੀ। ਤਾਂ ਇਹਨਾਂ ਨਾਲ ਇੱਥੇ ਅਲਾਇੰਸ ਦਾ ਫਾਇਦਾ ਹੀ ਨਹੀਂ ਹੈ। ਜੇ ਦੋ ਚਾਰ ਸੀਟਾਂ ਇੱਥੇ ਜਿੱਤ ਵੀ ਜਾਂਦੇ ਨੇ ਤਾਂ ਇਹਨਾਂ ਨੇ ਦੁਬਾਰਾ ਉੱਥੇ how are they going to oppose Modi, ਹੈ ਨਾ? ਤਾਂ ਇਸ ਦੇ ਵਿੱਚ ਮੈਨੂੰ ਲੱਗਦਾ ਕਿ ਪੰਜਾਬ ਨੂੰ ਇਸ ਟਾਈਮ ਤੇ ਇਹ ਸੈਂਟਰ ਦੀ ਸਰਕਾਰ ਦੇ ਲਈ ਵੱਧ ਤੋਂ ਵੱਧ ਜੋ ਵੋਟਾਂ ਨੇ ਉਹ Congress ਕੈਂਡੀਡੇਟਸ ਨੂੰ ਪਾ ਕੇ ਆਪਣੀ ਸਰਕਾਰ ਮਜ਼ਬੂਤ ਕਰਨ ਦੇ ਵਿੱਚ ਬਹੁਤ ਵੱਡਾ ਇਹ ਪੰਜਾਬ ਦਾ ਫਾਇਦਾ ਹੈ।
ਮੈਡਮ, ਤੁਸੀਂ ਵੀ ਕਿਸਾਨ ਅੰਦੋਲਨ 'ਚ ਮੈਡੀਕਲ ਫੈਸਿਲਿਟੀ ਲੋਕਾਂ ਦੀ ਸੇਵਾ ਕੀਤੀ ਹੈ। ਡਾਕਟਰ ਸਵਾਈਮੈਨ ਜੀ ਵੀ, ਉਹ ਵੀ ਸੋਸ਼ਲ ਮੀਡੀਆ 'ਚ ਸਰਕਾਰਾਂ ਦੇ ਖਿਲਾਫ ਬੋਲਦੇ ਰਹੇ, ਉਹਨਾਂ ਦੇ ਅਕਾਊਂਟ ਵੀ, ਟਵਿੱਟਰ ਅਕਾਊਂਟ ਵੀ ਬੰਦ ਹੋਏ, ਵਿਦ ਹੈਲਡ ਕੀਤਾ ਉਹਨਾਂ ਦੇ। ਇਹਨਾਂ ਸਭ ਕੁਝ ਸਰਕਾਰਾਂ ਨੇ, ਜੇ ਗੌਰਮੈਂਟ ਨੇ ਬੈਨ ਕਰਨ ਦੀ ਕੋਸ਼ਿਸ਼ ਕੀਤੀ। ਤੁਹਾਨੂੰ ਲੱਗਦਾ ਇਹ ਚੀਜ਼ਾਂ ਦਾ ਇਫੈਕਟ ਲੋਕਾਂ ਨੂੰ ਨਹੀਂ ਦਿਖ ਰਿਹਾ ਤੇ ਹਿਡਨ ਕੀਤੀ ਜਾ ਰਹੀਆਂ ਚੀਜ਼ਾਂ?
ਹਾਂ, ਮੀਡੀਆ ਦਾ ਬਹੁਤ ਵੱਡਾ ਰੋਲ ਹੈ। ਕਾਫੀ ਸਾਰਾ ਮੀਡੀਆ ਇੱਕ ਪਾਸਾ ਪਾਸੜ ਹੋ ਕੇ ਚੱਲ ਰਿਹਾ। ਲੋਕ ਇਸ ਗੱਲ ਨੂੰ ਸਮਝ ਚੁੱਕੇ ਨੇ ਔਰ ਮੈਨੂੰ ਲੱਗਦਾ ਬਹੁਤ ਸਾਰੇ ਤਬਕੇ ਨੇ ਤਾਂ ਪੰਜਾਬ ਦੇ ਵਿੱਚ ਉਹ ਮੀਡੀਆ ਨੂੰ ਦੇਖਣਾ ਹੀ ਬੰਦ ਕਰਤਾ। ਤੁਸੀਂ ਦੇਖਿਆ ਉੱਥੇ ਕਿਵੇਂ ਭਜਾਇਆ ਉਹਨਾਂ ਨੇ। ਬਟ ਅੰਦਰ ਇਨਸਾਈਡ ਇਹ ਸਾਰੀਆਂ ਗੱਲਾਂ ਲੋਕਾਂ ਨੂੰ ਪਤਾ ਹੈ, ਬਹੁਤ ਅਵੇਅਰ ਹੈ ਵੋਟਰ। ਉਹ ਸਾਇਲੈਂਟਲੀ ਬੈਠ ਕੇ ਦੇਖਦਾ ਰਹਿੰਦਾ ਹਰ ਇੱਕ ਮੂਵ ਕਿ ਕੀ ਹੋ ਰਿਹਾ, ਕਿਸਾਨਾਂ ਤੇ ਤਸ਼ੱਦਦ ਹੋਇਆ। ਇਕੱਲਾ ਕਿਸਾਨਾਂ ਤੇ ਨਹੀਂ ਹੈ, ਜਿਵੇਂ ਫੈਡਰਲ ਸਟਰਕਚਰ ਤੇ, ਮਜ਼ਦੂਰਾਂ ਦੇ ਉੱਤੇ ਲੇਬਰ ਲਾਜ਼ ਚੇਂਜ ਹੋਏ, ਹੈ ਨਾ, ਕਿਸਾਨਾਂ ਦੇ ਤਾਂ ਵਾਪਿਸ ਹੋ ਗਏ, ਬਟ ਲੇਬਰ ਲਾਜ਼ ਕਿਸੇ ਨੂੰ ਪਤਾ ਹੀ ਨਹੀਂ ਚੱਲ ਰਿਹਾ, ਹੈ ਨਾ। ਅੰਦਰ ਹੀ ਅੰਦਰ ਉਹ ਸਾਡੀਆਂ ਜੜ੍ਹਾਂ ਵੱਢ ਕੇ ਸਾਨੂੰ ਖੋਖਲਾ ਕਰ ਰਹੇ ਨੇ। Every public institute they have sold it and they will sell it in the future to the corporates, ਹੈ ਨਾ। ਕਾਰਪੋਰੇਟਸ ਪੱਖੀ ਸਰਕਾਰ ਹੈ। ਲੋਕਾਂ ਨੂੰ ਸਮਝ ਆ ਚੁੱਕਿਆ ਕਿ ਮਹਿੰਗਾਈ ਤੇ ਨਹੀਂ ਬੋਲ ਰਹੇ, ਬੇਰੋਜ਼ਗਾਰੀ ਤੇ ਨਹੀਂ ਬੋਲ ਰਹੇ, ਐਮਐਸਪੀ ਤੇ ਨਹੀਂ ਬੋਲ ਰਹੇ, ਮਨਰੇਗਾ ਤੇ ਨਹੀਂ ਬੋਲ ਰਹੇ। ਔਰ ਜੋ ਮੈਨੀਫੈਸਟੋ ਇਸ ਟਾਈਮ ਤੇ Congress ਲੈ ਕੇ ਆਈ ਹੈ, ਤੁਸੀਂ ਦੇਖੋ, ਬਹੁਤ ਹੀ ਵਿਜ਼ਨਰੀ ਡਾਕੂਮੈਂਟ ਹੈ। ਉਹ ਅਲੱਗ ਪਿਚ ਤੇ ਖੇਲ ਰਹੇ ਨੇ ਮੋਦੀ, ਹੈ ਨਾ, ਧਰਮ ਦੇ ਨਾਮ ਤੇ ਬਾਈਫਰਕੇਟ ਕਰਕੇ। ਬਟ ਇਹ ਜੋ ਮੈਂ ਹਮੇਸ਼ਾ ਅਸੀਂ ਮੁੱਦਿਆਂ ਤੋਂ ਨਹੀਂ ਭਟਕਣਾ, ਉਹ ਤੁਹਾਨੂੰ ਭਟਕਾਉਣ ਦੀ ਬਹੁਤ ਕੋਸ਼ਿਸ਼ ਕਰਨਗੇ। ਤੁਸੀਂ ਰੋਜ਼ਗਾਰ ਮੰਗੋ, ਤੁਸੀਂ ਹੈਲਥ ਮੰਗੋ, ਤੁਸੀਂ ਐਜੂਕੇਸ਼ਨ ਮੰਗੋ, ਤੁਸੀਂ ਆਪਣੇ ਬੱਚਿਆਂ ਦਾ ਵਧੀਆ ਫਿਊਚਰ ਮੰਗੋ ਤਾਂ ਕਿ ਉਹਨਾਂ ਨੂੰ ਇੱਥੋਂ ਆਈਲੈਟਸ ਕਰ ਕਰਕੇ ਬਾਹਰ ਨਾ ਜਾਣਾ ਪਵੇ।
ਮੈਡਮ, ਬੀਜੇਪੀ ਕਹਿੰਦੀ ਹੈ ਕਿ Congress ਗੱਲ ਕਰਦੀ ਹੈ ਲੋਕਤੰਤਰ ਬਚਾਉਣ ਦੀ, ਉਹ ਜਦ ਕਿ Congress ਦੇ ਹੀ ਲੀਡਰ, ਕਾਫੀ ਲੀਡਰ, ਵੱਡੇ ਵੱਡੇ ਲੀਡਰ ਜਾ ਕੇ ਬੀਜੇਪੀ ਜੁਆਇਨ ਕਰ ਰਹੇ ਹੈ ਤੇ ਨਾਲੇ ਕਹਿੰਦੇ ਆ, ਕਿਸੇ ਇੱਕ ਲੀਡਰ ਨੂੰ ਪੁੱਛ ਲਓ ਕਨਸਟੀਟਿਊਸ਼ਨ ਬਾਰੇ ਜਿਹੜੇ ਗੱਲ ਕਰਦੇ ਆ, ਉਹਨਾਂ ਨੂੰ ਖੁਦ ਕਨਸਟੀਟਿਊਸ਼ਨ ਬਾਰੇ ਨਹੀਂ ਪਤਾ ਤੇ ਲੋਕਤੰਤਰ ਬਚਾਉਣ ਦੇ ਝੂਠਾ ਪ੍ਰਚਾਰ ਕਿਉਂ ਕਰ ਰਹੀ ਹੈ?
ਦੇਖੋ, ਮੈਨੂੰ ਲੱਗਦਾ ਜੋ ਦਲ ਬਦਲੂਆਂ ਦੀ ਨੀਤੀ ਹੈ, ਇਸ ਤੇ ਤਾਂ ਲੋਕਾਂ ਨੂੰ ਬਹੁਤ ਹੀ ਸਪਸ਼ਟ ਹੋ ਜਾਣਾ ਚਾਹੀਦਾ ਕਿ ਜਿਹੜਾ ਕੈਂਡੀਡੇਟ ਹੈ, ਪਹਿਲਾਂ ਤਾਂ ਉਹਦੀ ਕੈਪੇਬਿਲਿਟੀ ਕੀ ਹੈ, ਉਹਦਾ ਬੈਕਗਰਾਉਂਡ ਕੀ ਹੈ, ਉਹਨੇ ਕਿਸ ਤਰ੍ਹਾਂ ਮੂਵ ਕੀਤਾ। ਔਰ ਜੋ Congress ਦੇ ਕੈਂਡੀਡੇਟ ਇੱਦਾਂ ਗਏ ਨੇ, ਮੈਨੂੰ ਲੱਗਦਾ ਪੰਜਾਬ ਦੇ ਲੋਕ ਉਹਨਾਂ ਨੂੰ ਬੜੀ ਅੱਛੀ ਮਤਲਬ ਸਬਕ ਸਿਖਾਉਣਗੇ ਤੇ ਆਪਣਾ ਮੂਲ ਸਿਧਾਂਤ ਛੱਡ ਕੇ, ਆਪਣੀ ਕੋਈ ਸੋਚ ਛੱਡ ਕੇ ਨਿੱਜੀ ਫਾਇਦੇ ਦੇ ਲਈ ਜੋ ਲੋਕ ਇੱਦਾਂ ਪਾਰਟੀਆਂ ਬਦਲਦੇ ਨੇ, ਉਹਨਾਂ ਨੂੰ ਵੀ I think ਸਬਕ ਸਿਖਾਉਣ ਦਾ ਇਹ ਬਹੁਤ ਵਧੀਆ ਸਮਾਂ ਹੈ ਲੋਕਾਂ ਦੇ ਕੋਲ।
ਮੈਡਮ, ਸੋਸ਼ਲ ਮੀਡੀਆ ਦਾ ਦੌਰ ਹੈ, ਸੋਸ਼ਲ ਮੀਡੀਆ 'ਤੇ ਕੁਝ ਹੋਰ ਦਿਖ ਰਿਹਾ, ਨੈਸ਼ਨਲ ਮੀਡੀਆ ਦੇ ਵਿੱਚ ਕੁਝ ਹੋਰ ਦਿਖ ਰਿਹਾ। ਲੋਕੀ ਕਨਫਿਊਜ਼ ਨੇ ਕਿ ਸੱਚ ਨੈਸ਼ਨਲ ਮੀਡੀਆ ਦਿਖਾ ਰਿਹਾ ਜਾਂ ਸੋਸ਼ਲ ਮੀਡੀਆ ਦਿਖਾ ਰਿਹਾ, ਕਿਉਂਕਿ I T cell ਦੇ ਵਿੱਚ ਬੈਠੇ ਬੀਜੇਪੀ ਦੇ ਵੀ ਹੈ, Congress ਦੇ ਵੀ ਹੈ, ਉਹਨਾਂ ਨੇ ਆਪਣੇ ਤਰੀਕੇ ਨਾਲ ਚਲਾਉਣਾ I T cell, ਉਹਨਾਂ ਨੇ ਆਪਣੇ ਤਰੀਕੇ ਨਾਲ ਚਲਾਉਣਾ। ਲੋਕੀ ਕਨਫਿਊਜ਼ ਹੈ ਟੋਟਲੀ ਕਿ ਸਹੀ ਕੀ ਹੈ ਤੇ ਗਲਤ ਕੀ ਹੈ, ਕਿਹਨੂੰ ਸੱਚ ਮੰਨੀਏ, ਕਿਹਨੂੰ ਝੂਠ ਮੰਨੀਏ ਤੇ ਵੋਟ ਕਿਹਨੂੰ ਦਿੱਤੀ ਜਾਵੇ।
ਦੇਖੋ, I think ਬਹੁਤ ਸਾਰਾ ਇੰਡੀਪੈਂਡੈਂਟ ਮੀਡੀਆ ਵੀ ਇਸ 'ਤੇ ਕੰਮ ਕਰ ਰਿਹਾ, ਹਰ ਮੀਡੀਆ ਵਿਕਾਊ ਨਹੀਂ ਹੈ। ਬਹੁਤ ਸਾਰਾ ਇੰਡੀਪੈਂਡੈਂਟ ਮੀਡੀਆ ਗਰਾਊਂਡ 'ਤੇ ਜਾ ਕੇ ਰਿਪੋਰਟਿੰਗ ਕਰ ਰਿਹਾ, ਉਹਨਾਂ ਦੇ ਚੈਨਲਸ ਵੀ ਬੰਦ ਕੀਤੇ ਜਾ ਰਹੇ ਨੇ ਸਰਕਾਰ ਵੱਲੋਂ। ਮੈਨੂੰ ਲੱਗਦਾ ਕਿ ਲੋਕਾਂ ਨੂੰ ਇੱਦਾਂ ਦੇ ਮੀਡੀਆ ਦੀ ਆਵਾਜ਼ ਚੱਕਣੀ ਚਾਹੀਦੀ ਹੈ, ਉਹਨਾਂ ਤੋਂ ਬੜਾ ਕੁਝ ਸੱਚ ਗਰਾਊਂਡ ਦਾ ਰਿਪੋਰਟਿੰਗ ਪਤਾ ਚੱਲਦੀ ਹੈ, ਹੈ ਨਾ। ਅਤੇ ਸੈਕਿੰਡ ਹੈ ਕਿ ਮੁੱਦਿਆਂ ਦੇ ਉੱਤੇ ਕੌਣ ਕੰਮ ਕਰ ਰਿਹਾ, ਉਹ ਲੋਕਾਂ ਨੂੰ ਬਹੁਤ ਜ਼ਿਆਦਾ ਜ਼ਰੂਰੀ ਹੈ ਕਿ ਮੁੱਦਿਆਂ 'ਤੇ ਜੋ ਕੰਮ ਕਰ ਰਿਹਾ, ਤੁਸੀਂ ਉਹਨੂੰ ਸੁਣੋ, ਉਸ ਤੋਂ ਆਪਣੀ ਰਾਏ ਬਣਾਓ। ਅਤੇ ਜੋ ਇਹ ਛੋਟੇ ਛੋਟੇ ਵਾਅਦੇ ਕਰਕੇ ਜਿਵੇਂ ਆਪ ਉਹ ਤੁਸੀਂ ਫਸਟ ਸਟੈਪ ਦੇ ਉੱਤੇ ਹੀ ਸ਼ਰਾਬ ਦੇ ਉੱਤੇ ਜਾਂ ਹਜ਼ਾਰ ਰੁਪਏ ਦੇ ਉੱਤੇ ਜਾਂ ਕੋਈ ਹੋਰ ਨਿੱਜੀ ਫਾਇਦੇ ਦੇ ਉੱਤੇ, ਥਾਣੇ 'ਚ ਮੇਰਾ ਕੰਮ ਕੋਈ ਗਲਤ ਰੁਕਵਾਤਾ, ਇੱਦਾਂ ਦੇ ਫਾਇਦੇ ਦੇਖ ਕੇ ਆਪਣੇ ਵੋਟ ਨਾ ਪਾਓ। ਇਹ ਬਹੁਤ ਵੱਡਾ ਅਧਿਕਾਰ ਹੈ ਜੋ ਵੋਟ ਦਾ। ਤੁਸੀਂ ਜੇ ਫਸਟ ਉਸ 'ਤੇ ਹੀ ਆਪਣੀ ਵੋਟ ਵੇਚ ਦਿੰਦੇ ਹੋ ਤਾਂ ਤੁਹਾਨੂੰ ਦੁਬਾਰਾ ਲੀਡਰ ਨੂੰ ਕੁਐਸਚਨ ਕਰਨ ਦਾ ਹੱਕ ਵੀ ਨਹੀਂ ਬਣਦਾ, ਹੈ ਨਾ।
Ma'am, being as a lady ਤੁਸੀਂ ਇਸ ਲੋਕ ਸਭਾ ਚੁਣਾਵ ਨੂੰ ਕਿੱਦਾਂ ਦੇਖਦੇ ਹੋ? ਕਿਉਂਕਿ ਮੋਦੀ ਸਰਕਾਰ ਕਹਿੰਦੀ ਹੈ ਜੇ Congress ਸਰਕਾਰ ਦੁਬਾਰਾ ਇੱਥੇ ਆ ਗਈ ਇੰਡੀਆ ਦੇ ਵਿੱਚ, ਲੋਕਤੰਤਰ ਤੇ ਬਚੂਗਾ ਹੀ ਨਹੀਂ, ਉਹਨਾਂ ਨੇ ਤਹਿਸ ਨਹਿਸ ਕਰ ਦੇਣਾ, ਬੀਜੇਪੀ ਕਹਿੰਦੀ ਹੈ। ਤੇ ਫਿਰ ਲੇਡੀ ਜਿਹੜਾ ਵਰਗ ਹੈ, ਮਹਿਲਾ ਨੂੰ ਵੀ ਹੋਰ ਖਤਰਾ ਹੋ ਜਾਊਗਾ, ਸੇਫਟੀ ਬਿਲਕੁਲ ਨਹੀਂ ਬਚੇਗੀ। ਇਹ ਲੋਕਾਂ ਨੂੰ ਸਮਝਣਾ ਚਾਹੀਦਾ, ਉਹ ਬੀਜੇਪੀ ਕਹਿੰਦੀ ਹੈ।
ਦੇਖੋ, ਮੈਂ ਇਹ ਬਿਲਕੁਲ ਹੀ ਉਸ ਦਾ ਆਪੋਜ਼ਿਟ ਵਿਸ਼ਲੇਸ਼ਣ ਕਰ ਰਹੇ ਨੇ। ਬਾਬਾ ਸਾਹਿਬ ਨੇ ਜੋ ਆਪਣਾ ਕਨਸਟੀਟਿਊਸ਼ਨ ਦਿੱਤਾ, ਉਹਨਾਂ ਨੇ ਹਰ ਵਰਗ ਨੂੰ, ਹੈ ਨਾ, ਮਾਈਨੋਰਟੀਜ਼ ਨੂੰ, ਐਸ ਸੀ ਐਸ ਟੀਜ਼ ਨੂੰ, ਲੇਡੀਜ਼ ਨੂੰ ਬਰਾਬਰਤਾ ਦਿੱਤੀ। ਸੇਮ ਹੀ ਸਿਧਾਂਤ ਸਾਡਾ ਸਿੱਖ ਖਾਲਸੇ ਦੇ ਵਿੱਚ ਹੈ। ਤਾਂ ਜਿਵੇਂ ਇਹਨਾਂ ਨੇ ਚੇਂਜਿਸ ਲੈ ਕੇ ਆਏ ਨੇ ਕਨਸਟੀਟਿਊਸ਼ਨ ਦੇ ਵਿੱਚ, ਔਰ ਜੋ ਇਹਨਾਂ ਦੇ ਇਸ ਟਾਈਮ 'ਤੇ ਨੋਮੀਨੇਟਡ ਜੋ ਐਮ ਪੀਜ਼ ਲੜ ਰਹੇ ਨੇ, ਉਹ ਤੁਸੀਂ ਦੇਖਿਆ ਬਹੁਤ ਸਾਰੇ ਮੀਡੀਆ ਦੇ ਉੱਤੇ ਸ਼ਰੇਆਮ ਬੋਲਦੇ ਨਜ਼ਰ ਆ ਰਹੇ ਨੇ ਕਿ ਹਮੇਂ ਚਾਰ ਸੌ ਸੇ ਜ਼ਿਆਦਾ ਵੋਟ ਚਾਹੀਏ ਸਮਰਥਨ ਤਾਂ ਕਿ ਹਮ ਕਨਸਟੀਟਿਊਸ਼ਨ ਚੇਂਜ ਕਰ ਸकें, ਹੈ ਨਾ। ਤਾਂ ਇਹ ਇਹਨਾਂ ਦੀ ਇਨਸਿਕਿਉਰਿਟੀ ਹੈ, ਇਹ ਨਾ ਬਰਾਬਰਤਾ ਫੈਲਾ ਕੇ ਹੀ ਆਪਣਾ ਇੱਕ ਵੋਟ ਬੈਂਕ ਪੋਲਰਾਈਜ਼ ਕਰਨਾ ਚਾਹੁੰਦੇ ਨੇ ਧਰਮ ਦੇ ਨਾਮ ਤੇ, ਜਾਤੀ ਦੇ ਨਾਮ ਤੇ, ਬਟ ਵੋਟਰ ਬਹੁਤ ਸਿਆਣਾ ਹੋ ਚੁੱਕਿਆ ਇਸ ਨੂੰ। ਔਰ ਜੋ ਜਿਵੇਂ ਮੈਨੀਫੈਸਟੋ ਇਸ ਦੇ ਵਿੱਚ ਔਰਤਾਂ ਦੇ ਲਈ ਸਾਡੀ ਪੰਜਾਹ ਪਰਸੈਂਟ ਰਿਪਰੈਜ਼ੈਂਟੇਸ਼ਨ ਹੈ ਪੋਪੂਲੇਸ਼ਨ ਦੇ ਵਿੱਚ ਔਰਤਾਂ ਦੀ, ਔਰ ਮੈਨੀਫੈਸਟੋ ਦੇ ਵਿੱਚ ਪੰਜਾਹ ਪਰਸੈਂਟ ਰਿਜ਼ਰਵੇਸ਼ਨ ਔਰਤਾਂ ਨੂੰ, ਕਿਉਂਕਿ ਲੇਡੀ ਨੂੰ ਬਹੁਤ ਮੁਸ਼ਕਿਲ ਹੈ ਸਮਾਜ ਦੇ ਵਿੱਚ ਬਾਹਰ ਨਿਕਲਣਾ। ਤਾਂ ਇਹਨਾਂ ਨੇ ਤਾਂ ਤੀਹ ਲੱਖ ਨੌਕਰੀਆਂ ਖਤਮ ਹੀ ਇਸ ਟਾਈਮ ਤੇ ਵੈਕੈਂਸੀ ਪਈ ਹੈ, ਕਿਉਂਕਿ ਖਤਮ ਕਰ ਰਹੇ ਨੇ ਹੌਲੀ ਹੌਲੀ ਸਾਰਾ ਕੁਝ। ਤਾਂ ਉਹ ਜਿਵੇਂ ਮੁੱਦਿਆਂ ਦੇ ਉੱਤੇ ਦੁਬਾਰਾ ਕੰਮ ਹੋਏਗਾ, ਨੌਕਰੀਆਂ ਮਿਲਣਗੀਆਂ ਬੇਰੁਜ਼ਗਾਰਾਂ ਨੂੰ, ਔਰਤਾਂ ਦਾ ਭਾਗੀਦਾਰੀ ਹੋਏਗੀ, ਔਰ ਮਨਰੇਗਾ ਦੇ ਵਿੱਚ ਜਿਵੇਂ ਚਾਰ ਸੌ ਰੁਪਇਆ ਦਿਹਾੜੀ ਹੋਏਗੀ, ਹੈ ਨਾ, ਔਰ ਹਰ ਘਰ ਦੀ ਗਰੀਬ ਮਹਿਲਾ ਨੂੰ ਇੱਕ ਸਾਲ ਦਾ ਇੱਕ ਲੱਖ ਰੁਪਇਆ ਉਹਦੇ ਖਾਤੇ 'ਚ ਪਾਇਆ ਜਾਏਗਾ, ਹੈ ਨਾ। ਤਾਂ ਉਹਦੇ ਨਾਲ ਇੱਕ ਅਪਲਿਫਟਮੈਂਟ ਮਿਲਦੀ ਹੈ, ਮੈਨੂੰ ਲੱਗਦਾ ਤੁਹਾਡੀ ਮੋਰਲ ਸਟਰੈਂਥ ਬਣਦੀ ਹੈ ਇੱਕ ਬਾਹਰ ਨਿਕਲ ਕੇ ਕੁਝ ਕੰਮ ਕਰਨ ਦੀ, ਔਰ ਔਰਤਾਂ ਦੀ ਰਿਪਰੈਜ਼ੈਂਟੇਸ਼ਨ ਹਰ ਵਰਗ ਦੇ ਵਿੱਚ ਮੈਨੂੰ ਲੱਗਦਾ ਇੱਦਾਂ ਅੱਗੇ ਆਏਗੀ।
ਆਖਰ 'ਚ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਡਾਕਟਰ Dharamvir Gandhi ਜੀ ਲਈ? ਲੋਕਾਂ ਨੂੰ ਕੀ ਸ- ਅਪੀਲ ਕਰਨਾ ਚਾਹੁੰਦੇ ਹੋ? ਫਤਿਹਗੜ੍ਹ ਸਾਹਿਬ ਤੋਂ ਅਮਰ ਸਿੰਘ ਜੀ ਨੂੰ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਕਿ ਵੋਟ ਇਹਨਾਂ ਨੂੰ ਪਾਉਣ?
ਦੇਖੋ, ਮੇਰੇ ਖਿਆਲ ਨਾਲ ਆਪਣੇ ਜੋ ਵੀ ਕੈਂਡੀਡੇਟਸ ਹੈ ਨਾ, ਹਰ ਇੱਕ ਵੋਟਰ ਨੂੰ ਰਾਈਟ ਹੈ ਕਿ ਪਹਿਲਾਂ ਉਹਦਾ ਬੈਕਗਰਾਉਂਡ ਦੇਖੇ ਕਿ ਉਹਨਾਂ ਨੇ ਕੀ ਕੰਮ ਕੀਤੇ ਨੇ, ਉਹ ਕੰਮ ਦੇਖ ਕੇ ਵੋਟ ਪਾਓ। ਡਾਕਟਰ ਗਾਂਧੀ ਲਈ ਅਸੀਂ ਗਰੰਟੀ ਦੇ ਕੇ ਮਤਲਬ ਲੋਕਾਂ ਦੇ ਕੋਲ ਜਾ ਰਹੇ ਹਾਂ ਕਿ ਉਹਨਾਂ ਜਦੋਂ ਪਿਛਲੇ ਆਪਣੇ ਦੋ ਹਜ਼ਾਰ ਚੌਦਾਂ ਤੋਂ ਉੱਨੀ ਤੱਕ ਉਹ ਮੈਂਬਰ ਪਾਰਲੀਮੈਂਟ ਰਹੇ ਨੇ, ਉਹਨਾਂ ਨੇ ਉੱਥੇ ਕਿੰਨੇ ਕੰਮ ਕਰਾਏ ਨੇ। ਉਹਨਾਂ ਨੇ ਜੋ ਰੇਲ ਸੀਗਾ ਉਹਦਾ ਚਾਰ ਮਾਰਗੀ ਕਰਵਾਇਆ, ਉੱਥੇ ਸਕੂਲਾਂ ਦੇ ਵਿੱਚ, ਸਾਰੇ ਸਕੂਲਾਂ ਦੇ ਵਿੱਚ ਆਰ ਓ, ਬੈਂਚ ਅਤੇ ਹੋਰ ਜਿਹੜੇ ਸ਼ਮਸ਼ਾਨ ਘਾਟ ਜਾਤੀ ਦੇ ਆਧਾਰ 'ਤੇ ਪਿੰਡਾਂ 'ਚ ਬਣੇ ਹੋਏ ਨੇ, ਸਰਪੰਚਾਂ ਨੂੰ ਉਹਨਾਂ ਨੇ ਇਹ ਕਹਿਤਾ ਸੀ ਕਿ ਜੇ ਤੁਸੀਂ ਆਹ ਵਿਤਕਰਾ ਆਧਾਰ 'ਤੇ ਆਪਣਾ ਸ਼ਮਸ਼ਾਨ ਘਾਟ ਰੱਖੋਗੇ ਤਾਂ ਮੇਰੇ ਕੋਲ ਗ੍ਰਾਂਟ ਵੀ ਫਿਰ ਨਾ ਲੈਣ ਆਇਓ, ਹੈ ਨਾ। ਤਾਂ ਇੱਕ ਜ਼ਮੀਨ ਪੱਧਰ ਤੋਂ ਉਹਨਾਂ ਨੇ ਲੋਕਾਂ ਦੇ ਕਿੰਨੇ ਕੰਮ ਕੀਤੇ ਨੇ, ਅਤੇ ਇਹ ਸੋਚ ਕੇ ਵੋਟ ਪਾਉਣੀ ਚਾਹੀਦੀ ਵੀ ਅਸੀਂ ਆਪਣੇ ਜ਼ਿਲ੍ਹੇ ਨੂੰ, ਆਪਣੇ ਹਲਕੇ ਨੂੰ ਕਿਵੇਂ ਅੱਗੇ ਲੈ ਕੇ ਜਾਣਾ ਹੈ। ਔਰ ਡਾਕਟਰ ਅਮਰ ਸਿੰਘ ਨੇ ਫਤਿਹਗੜ੍ਹ ਸਾਹਿਬ ਦੀ ਧਰਤੀ 'ਤੇ ਪਹਿਲੀ ਵਾਰ ਕਿਸੇ ਮੈਂਬਰ ਪਾਰਲੀਮੈਂਟ ਨੇ ਫਤਿਹਗੜ੍ਹ ਸਾਹਿਬ ਦੀ ਧਰਤੀ ਦਾ ਇਤਿਹਾਸ ਦੱਸ ਕੇ ਕਿ ਸਾਡਾ ਇਹ ਇਤਿਹਾਸ ਹੈ, ਉੱਥੇ ਸ਼ਹੀਦਾਂ ਦੀ ਧਰਤੀ ਹੈ, ਸਾਨੂੰ ਇਹ ਇਹ ਪ੍ਰੋਜੈਕਟ ਉੱਥੇ ਦਿਓ। ਉਹਨਾਂ ਨੇ ਵੀ ਰੇਲ ਲਾਈਨ ਉੱਥੇ ਕਰਵਾਈ ਸਕੂਲਾਂ ਦੇ ਵਿੱਚ, ਬੱਚਿਆਂ ਦੇ ਵਿੱਚ। ਮੇਰੇ ਖਿਆਲ ਨਾਲ ਮੈਂਬਰ ਪਾਰਲੀਮੈਂਟ ਦਾ ਕੰਮ ਹੁੰਦਾ ਆਪਣੇ ਹਲਕੇ ਦੇ ਲਈ ਵੱਧ ਤੋਂ ਵੱਧ ਸਹੂਲਤਾਂ ਲੋਕਾਂ ਦੇ ਲਈ ਲੈ ਕੇ ਆਉਣਾ, ਵੱਧ ਤੋਂ ਵੱਧ ਗ੍ਰਾਂਟ ਲੋਕਾਂ ਦੇ ਲਈ ਯੂਜ਼ ਕਰਨੀ, ਔਰ ਇੱਦਾਂ ਜੋ ਕੈਂਡੀਡੇਟ ਯੂਜ਼ ਕਰਦੇ ਨੇ, ਜੋ ਤੁਹਾਡੇ ਮੁੱਦੇ ਚੱਕਦੇ ਨੇ ਔਰ ਚੱਕ ਸਕਦੇ ਨੇ। ਜੋ ਦੇਖੋ, ਇੱਥੋਂ ਜੀ ਪੀ ਜੀ ਬਦਲ ਕੇ ਗਏ ਨੇ Congress ਤੋਂ ਆਪਣੇ ਨਿੱਜੀ ਮੁਫਾਦ ਦੇ ਲਈ, ਐਂਡ ਐਂਡ ਟਾਈਮ 'ਤੇ ਇੱਕੋ ਦਮ ਪਾਰਟੀ ਬਦਲ ਕੇ ਆਮ ਆਦਮੀ ਪਾਰਟੀ 'ਚ ਚਲੇ ਗਏ, ਅਤੇ ਜੀ ਪੀ ਜੀ ਨੇ ਇੱਕ ਵੀ ਕੁਐਸਚਨ ਵਿਧਾਨ ਸਭਾ ਦੇ ਵਿੱਚ ਜਿੰਨੀ ਦੇਰ ਉਹ ਐਮ ਐਲ ਏ ਰਹੇ ਨੇ ਨਹੀਂ ਪੁੱਟ ਕੀਤਾ। ਜੋ ਬੰਦੇ ਨੇ ਇੱਕ ਕੁਐਸਚਨ ਜੀ ਐਮ ਐਲ ਏ ਦੇ ਰਹਿੰਦੇ ਹੋਏ ਨਹੀਂ ਪੁੱਟ ਕੀਤਾ, ਉਹ ਮੈਂਬਰ ਪਾਰਲੀਮੈਂਟ ਦੇ ਵਿੱਚ ਤੁਹਾਡੀ ਕੀ ਰਿਪਰੈਜ਼ੈਂਟੇਸ਼ਨ ਕਰਨਗੇ? ਇਹ ਸੋਚ ਕੇ ਲੋਕਾਂ ਨੂੰ ਵੋਟ ਪਾਉਣੀ ਚਾਹੀਦੀ ਹੈ।
ਇਹ ਸੀ ਸਾਡੇ ਨਾਲ ਡਾਕਟਰ Aman Dholewal ਜੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਕਮੈਂਟ ਜ਼ਰੂਰ ਕਰ ਦਿਓ, ਸ਼ੇਅਰ ਜ਼ਰੂਰ ਕਰ ਦਿਓ। Thank you.